ਅੱਜ ਮਿੱਤਰੋ ਤੁਹਾਡੇ ਵਾਸਤੇ ਨਾ ਦੋ tractor ਲੈ ਕੇ ਆਏ ਆ, ਇੱਕ ਨਿਊ ਹਾਲੈਂਡ 3630 ਸਪੈਸ਼ਲ ਐਡੀਸ਼ਨ ਤੇ ਅਗਲਾ tractor ਵੀ ਨਿਊ ਹਾਲੈਂਡ 5500 tractor ਆ। ਮਾਲਕ ਆਪਣੇ ਕੋਲੇ ਆ, ਲੈਣੇ ਆ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਆ?
ਵਧੀਆ ਵਧੀਆ, ਠੀਕ ਠਾਕ।
ਠੀਕ ਠਾਕ ਜੀ।
ਵਧੀਆ ਵਧੀਆ।
ਸਭ ਤੋਂ ਪਹਿਲਾਂ ਬਾਈ ਇਹ 3630 ਸਪੈਸ਼ਲ ਐਡੀਸ਼ਨ ਇਹ ਕਿਹੜਾ ਮਾਡਲ ਹੈ ਜੀ?
19 ਮਾਡਲ ਹੈ ਜੀ, ਪੰਜਾਬ ਨੰਬਰ ਹੈ।
ਠੀਕ ਹੈ ਜੀ, 19 ਮਾਡਲ ਆ, ਪੰਜਾਬ ਨੰਬਰ ਆ। ਗੱਲ ਕਰੀਏ ਬਾਈ, tractor ਸਾਰਾ ਰੀਜਨਲ ਆ?
ਰੀਜਨਲ tractor ਦੇ ਮਰਗਾੜ ਮਾੜੇ ਮੋਟੇ ਹੋਏ ਹੋਏ ਆ।
ਠੀਕ ਹੈ ਜੀ, ਬਾਕੀ tractor ਸਾਰਾ ਰੀਜਨਲ ਆ, ਫਸਟ ਓਨਰ ਆ।
ਤੇ ਹਾਂ, ਪਹਿਲੇ ਨਾਂ ਦਾ।
ਟਾਇਰਾਂ ਦੀ ਗੱਲ ਕਰੀਏ ਬਾਈ?
ਟਾਇਰ ਬਈ 50 80 ਤੋਂ 85 ਪੈਸੇ ਟਾਇਰ ਆ ਬਈ।
ਠੀਕ ਆ ਜੀ, 80 ਤੋਂ 85 ਪੈਸੇ ਟਾਇਰ ਆ। ਬਾਕੀ ਇਹ ਚੱਲਿਆ ਥੋੜਾ ਹੀ ਆ ਬਾਈ,
ਚੱਲਿਆ ਵੀ, ਇਹ ਚੱਲਿਆ 1700 ਘੰਟਾ ਚੱਲਿਆ।
ਕੰਪਨੀ ਰਿਕਾਰਡ ਨਾਲ ਚੱਲਿਆ।
ਕੰਪਨੀ ਰਿਕਾਰਡ ਨਾਲ। ਹਾਂ ਬਈ, ਚੈੱਕ ਕਰਾ ਲੈ, ਕੋਈ ਚੱਕਰ ਨਹੀਂ।
ਅਗਲਾ ਭਲਾ ਬਾਈ ਚੈੱਕ ਕਰਾ ਲੇ। ਠੀਕ ਹੈ ਜੀ, ਡਾਕੂਮੈਂਟ ਕਾਗਜ਼ ਪੱਤਰ ਓਕੇ ਆ ਸਾਰੇ?
ਓਕੇ ਵੀ ਓਕੇ, ਮਿਲਦਾ ਸਾਰਾ ਕੁਝ।
ਠੀਕ ਹੈ ਜੀ, ਸਾਰਾ ਮਤਲਬ ਓਕੇ ਮਿਲਣਗੇ। ਸਮਾਨ ਬਾਈ ਪੂਰਾ ਫਾਈਬਰ ਹੁੱਡ ਆਈ ਦਿਓਗੇ?
ਸਮਾਨ ਡੰਡਾ ਫੱਟੀ ਛਤਰੀ ਦਾ ਕੋਈ ਨਾਲ। ਹਾਂਜੀ ਹਾਂਜੀ ਹਾਂਜੀ, ਸਪੈਸ਼ਲ ਐਡੀਸ਼ਨ ਨਾਲ ਆਈ ਬਈ।
ਠੀਕ ਹੈ ਜੀ, ਸਪੈਸ਼ਲ ਐਡੀਸ਼ਨ ਨਾਲ ਆਈ ਆਉਣਾ, ਆਈ ਆਉਂਦਾ ਤੇ ਆਈ ਮਿਲੂਗਾ ਸਮਾਨ।
ਆਈ ਮਿਲੋ। ਹਾਂਜੀ ਹਾਂਜੀ।
ਠੀਕ ਹੈ ਜੀ, ਇੰਜਨ ਗੇਅਰ ਦਾ ਅਗਲਾ ਵਾਹ ਕੇ ਚਲਾ ਕੇ ਲੈ ਜੇ ਬਾਈ।
ਵਾਹ ਕੇ ਵਾਹ ਕੇ ਵਾਹ ਕੇ ਜੀ।
ਠੀਕ ਹੈ ਜੀ, ਵਾਹ ਕੇ ਚਲਾ ਕੇ tractor ਤੁਸੀਂ ਲਿਜਾ ਸਕਦੇ ਹੋ।
PB 13 number ਆ ਸੰਗਰੂਰ ਦਾ।
ਠੀਕ ਹੈ ਜੀ, PB 13 Sangrur ਦਾ tractor ਦਾ ਨੰਬਰ ਆ। ਬਾਕੀ ਬਾਈ ਲੋਨ ਹੋ ਜੂ ਇਹ 'ਤੇ?
ਹਾਂ, ਲੋਨ ਹੋ ਜੂ ਬਈ, ਤਾਂ ਕਰਵਾ ਦਾਂਗੇ।
ਤੁਸੀਂ ਕਰਾ ਦਿੰਦੇ ਬਾਈ?
ਹਾਂ,
ਠੀਕ ਆ, ਲੋਨ ਜੇ ਕਿਸੇ ਨੇ ਕਰਾਉਣਾ ਤੁਸੀਂ ਕਰਾ ਦਿਓਗੇ।
ਕਰਾ ਦਾਂਗੇ। ਹਾਂ,
ਠੀਕ ਹੈ, ਡਿਮਾਂਡ ਇਹਦੀ ਕਿੰਨੀ ਬਾਈ, ਕੀ ਡਿਮਾਂਡ ਹੈ ਇਹਦੀ?
ਡਿਮਾਂਡ ਬਈ 7 ਲੱਖ ਰੁਪਈਆ।
ਪੂਰਾ 7 ਲੱਖ?
ਹਾਂ,
ਠੀਕ ਆ, 7 ਲੱਖ ਡਿਮਾਂਡ ਆ ਬਾਈ, ਜਿਹੜਾ ਵੀਡੀਓ ਸ਼ੇਅਰ ਕਰਕੇ ਆਉਂਦਾ।
ਫੋਨ ਕਰਦੇ ਆ ਮਾਨਤਾਨ।
ਠੀਕ ਆ, ਮੌਕੇ ਤੇ ਮਾਣ ਤਾਣ ਹੋ ਜਾਊਗਾ।
ਹਾਂ ਹਾਂ ਹਾਂ
ਤੇ ਲੋਨ ਹੋ ਜਾਊਗਾ 5-6 ਲੱਖ ਦਾ, 5 ਲੱਖ ਦਾ?
ਹਾਂ, ਉਹ ਬੈਂਕ 'ਚ ਪਤਾ ਕਰ ਲਾਂਗੇ, ਹੋ ਜੂ ਬਈ,
ਠੀਕ ਹੈ, ਜੇ ਕਿਸੇ ਨੇ ਲੋਨ ਕਰਾਉਣਾ ਤਾਂ ਬਾਈ ਤੁਸੀਂ ਕਰਾ ਦਿਓਗੇ।
ਕਰਾ ਦਾਂਗੇ। ਹਾਂ,
ਠੀਕ ਹੈ ਜੀ, ਜਿਹੜਾ ਇੱਧਰ ਬਾਈ ਨਿਊ ਹਾਲੈਂਡ 5500, ਇਹ ਕਿਹੜਾ ਮਾਡਲ ਆ?
ਇਹ 12 ਮਾਡਲ ਆ, 3 ਸਪੀਡ ਆ ਬਈ।
ਠੀਕ ਆ, 3 ਸਪੀਡ ਆ, 12 ਮਾਡਲ ਆ, PB 03 ਬਠਿੰਡੇ ਦਾ ਨੰਬਰ ਆ।
ਹਾਂਜੀ ਹਾਂ, ਟਾਇਰ ਇਹਦੇ ਹੈਗੇ ਜੀ 75 ਕੁ ਪੈਸੇ ਟਾਇਰ ਆ ਜੀ।
ਟਾਇਰ ਬਾਈ ਇਹਦੇ? ਠੀਕ ਹੈ ਜੀ, ਚਾਰੇ ਟਾਇਰ 75% ਆ। ਇੰਜਨ ਗੇਅਰ ਦਾ ਇਹ ਕਿਵੇਂ ਆ ਬਾਈ?
ਇੰਜਨ ਇਹ ਵੀ ਬਈ ਵਾਹ ਕੇ ਵੇਖ ਕੇ ਵਾਹ ਕੇ ਲੈ ਜਾਣਾ tractor.
ਠੀਕ ਆ, ਵਾਹ ਕੇ ਚਲਾ ਕੇ ਲਿਆ ਸਕਦੇ ਵੀ ਪੂਰਾ ਚੰਗਾ, ਇੰਜਨ ਗੇਅਰ ਦਾ ਪੂਰਾ ਚੰਗਾ।
ਹਾਂ, ਪੂਰਾ ਚੰਗਾ ਜੀ।
ਰੰਗ ਪੇਂਟ ਦਾ ਵੀ ਰੀਜਨਲ ਆ?
ਰੀਨਾ ਰੀਨਾ ਬਈ ਰੀਨਾ।
ਠੀਕ ਹੈ ਜੀ, tractor ਸਾਰਾ ਰੀਜਨਲ ਆ, ਰੰਗ ਪੇਂਟ ਦਾ ਸਮਾਨ ਪੂਰਾ ਇਹਦੇ ਨਾਲ ਵੀ?
ਹਾਂ, ਡੰਡਾ ਫੱਟੀ ਸਾਰਾ ਕੁਝ ਨਾਲ ਹੀ ਹੈ।
ਠੀਕ ਆ, ਸਾਰਾ ਸਮਾਨ ਇਹਦੇ ਨਾਲ ਵੀ ਪੂਰਾ।
ਹਾਂ, ਛਤਰੀ ਫਾਈਬਰ ਦੀ ਹੈਗੀ ਆ।
ਠੀਕ ਹੈ ਜੀ,
ਹਾਂਜੀ ਹਾਂਜੀ।
ਟਾਇਰ ਟੂਰ 70 75 ਪੈਸੇ ਆ, ਕਾਗਜ਼ ਪੱਤਰ ਇਹਦੇ ਵੀ ਪੂਰੇ ਹਨਾ?
ਓਕੇ ਓਕੇ ਬਈ ਓਕੇ।
ਠੀਕ ਆ ਬਾਈ, ਤੇ ਬਾਈ ਇਹਦੀ ਕੀ ਡਿਮਾਂਡ ਆ?
ਹਾਂ, ਇਹਦੀ ਬਈ 4 ਲੱਖ ਤੇ 20 ਹਜ਼ਾਰ ਮੰਗਦੇ ਜੀ।
4,20,000, ਜਿਹੜਾ ਕਰਕੇ ਆਉਂਦਾ ਬਾਈ ਵੀਡੀਓ ਸ਼ੇਅਰ।
ਫੋਨ ਵੀ ਕਰਦੇ ਆ ਮਾਨਤਾਨ ਤੁਹਾਡੇ ਕਹਿਣ ਤੇ।
ਠੀਕ ਹੈ ਜੀ, ਇਹ ਦੋਵੇਂ tractor ਬਾਈ ਕਿਹੜੇ ਪਿੰਡ ਵਿਕਾਊ ਆ?
ਇਹ ਜ਼ਿਲ੍ਹਾ ਪਿੰਡ ਹਰੀਨੌ ਬਈ, ਜ਼ਿਲ੍ਹਾ ਫਰੀਦਕੋਟ, ਕੋਟਕਪੂਰਾ।
ਠੀਕ ਆ ਬਾਈ, ਠੀਕ ਆ ਬਾਈ, ਤੇ ਨੰਬਰ ਬੋਲ ਦਿਓ ਬਾਈ।
ਨੰਬਰ 78886 43603।
ਠੀਕ ਹੈ ਜੀ, ਠੀਕ ਆ ਬਾਈ, ਹੁਣ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਮਾਨ ਤਾਨ ਕਰ ਦਿਓ ਜੀ।
ਹਾਂ ਹਾਂ, ਕੋਣ ਕੋਣ ਹਰੀਨੌ ਪਿੰਡ ਆ ਆਪਣਾ ਕੋਟਕਪੂਰਾ।
ਠੀਕ ਹੈ, ਠੀਕ ਹੈ ਜੀ, ਵੀਡੀਓ ਨੂੰ ਕਰ ਦਿਓ ਜੀ ਦੱਬ ਕੇ ਸ਼ੇਅਰ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।